ਕਿਸੇ ਨੂੰ ਕੋਈ ਪਾਰਟੀਬਾਜ਼ੀ ਦਾ ਉਪ- ਨਾਂ ਨਹੀਂ ਲੈਣਾ ਚਾਹੀਦਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ। ਸੱਤ ਸੱਤ ਫੁੱਟ ਉਹਨਾਂ ਦੇ ਪਾਣੀ ਆ ਗਿਆ ਸੀ ਔਰ ਉਹਨਾਂ ਦੇ ਪਸ਼ੂਆਂ ਦਾ ਜਿਹੜਾ ਚਾਰਾ, ਉਹ ਵੀ ਸਾਰਾ ਹੜ੍ਹ ਦੇ ਵਿੱਚ ਵਹਿ ਗਿਆ। ਔਰ ਮੈਂ ਦੇਖ ਰਿਹਾ ਛੋਟੇ ਛੋਟੇ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ, ਜਦੋਂ ਮੈਂ ਗਿਆ ਤੇ ਮੇਰੇ ਪਿੱਛੇ ਇੱਦਾਂ ਬੈਠ ਗਏ ਆ ਔਰ ਮੇਰਾ ਮਨ ਬੜਾ ਦੁਖੀ ਹੋਇਆ।
ਅ, ਸੁਜਾਨਪੁਰ ਦੇ ਅਧੀਨ ਪਿੰਡ ਪੈਂਦੇ ਨੇ, ਕਿੰਨਾ ਕੁ ਪ੍ਰਭਾਵਿਤ ਹੋਇਆ ਉਹਨਾਂ ਨੂੰ ਜਿਹੜਾ ਹੜ੍ਹ ਦਾ ਪ੍ਰਭਾਵ ਪਿਆ ਪਿੰਡਾਂ ਤੇ?
ਦੇਖੋ ਸੋਢੀ ਸਾਹਿਬ, ਮੈਂ ਜਿਹੜੇ ਵੀ ਪਿੰਡ ਗਿਆ, ਮੈਨੂੰ ਬਹੁਤ ਜ਼ਿਆਦਾ ਜਿਹੜੀ ਮਨ ਮੇਰਾ ਦੁਖੀ ਹੋਇਆ, ਕਿਉਂਕਿ ਲੋਕਾਂ ਨੇ ਪੰਜਾਹ ਪੰਜਾਹ ਸੱਠ ਲੱਖ ਸੱਤਰ ਲੱਖ ਦੀ ਜਿਹੜੀਆਂ ਕੋਠੀਆਂ ਬਣਾਈਆਂ ਤੇ ਜਦੋਂ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰਿਕ ਮੈਂਬਰ ਇੱਕ ਸੜਕਾਂ ਦੇ ਉੱਤੇ ਟੈਂਟ ਲਗਾ ਕੇ ਬੈਠੇ ਹੋਏ ਆ ਔਰ ਆਸ ਤੇ ਬੈਠੇ ਹੋਏ ਆ ਵੀ ਕੋਈ ਸਾਨੂੰ ਖਾਣ ਨੂੰ ਕੋਈ ਰੋਟੀ ਦੇਗਾ, ਕਿਉਂਕਿ ਉਹਨਾਂ ਦੇ ਘਰ ਚੁੱਲ੍ਹੇ ਨਹੀਂ ਜਲ ਰਹੇ, ਉਹਨਾਂ ਦੇ ਸਾਰਾ ਕੁਝ ਹੀ ਬਰਬਾਦ ਹੋ ਗਿਆ, ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ।
ਹੂੰ। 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 ਹੂੰ।
ਪਰਿਵਾਰਾਂ ਦੇ ਉੱਪਰ ਇੰਨੀ ਕੁ ਭਾਰੀ ਜਿਹੜੀ ਮੁਸੀਬਤ ਆਈ ਸੀ ਔਰ ਸੱਤ ਸੱਤ ਫੁੱਟ ਉਹਨਾਂ ਦੇ ਪਾਣੀ ਆ ਗਿਆ ਸੀ ਔਰ ਉਹਨਾਂ ਦੇ ਪਸ਼ੂਆਂ ਦਾ ਜਿਹੜਾ ਚਾਰਾ, ਉਹ ਵੀ ਸਾਰਾ ਹੜ੍ਹ ਦੇ ਵਿੱਚ ਵਹਿ ਗਿਆ।
ਹੂੰ।
ਔਰ ਮੈਂ ਦੇਖ ਰਿਹਾ ਉਹਨਾਂ ਦੇ ਛੋਟੇ ਛੋਟੇ ਤਿੰਨ ਤਿੰਨ ਚਾਰ ਚਾਰ ਸਾਲ ਦੇ ਬੱਚੇ, ਜਦੋਂ ਮੈਂ ਗਿਆ ਤੇ ਮੇਰੇ ਪਿੱਛੇ ਇੱਦਾਂ ਬੈਠ ਗਏ ਆ ਔਰ ਮੇਰਾ ਮਨ ਬੜਾ ਦੁਖੀ ਹੋਇਆ।
ਹੂੰ। ਹੂੰ।
ਲੇਕਿਨ ਮੈਨੂੰ ਉੱਥੇ ਮਹਿਸੂਸ ਹੋਇਆ ਵੀ ਮੈਂ ਕਾਸ਼ ਕੋਈ ਮੈਨੂੰ ਪਤਾ ਹੁੰਦਾ ਤੇ ਇੱਥੇ ਮੈਂ ਕੋਈ ਨਾ ਰਾਸ਼ਨ ਦੀ ਕਿੱਟਾਂ ਲੈ ਕੇ ਜਾਂਦਾ, ਲੇਕਿਨ ਮੈਂ ਉਹ ਪ੍ਰੋਵਾਈਡ ਕਰਵਾ।
ਹੂੰ।
ਔਰ ਬੱਚੇ ਦੇਖ ਰਹੇ ਸੀ ਵੀ ਇੱਥੇ ਅ, ਸਾਡਾ ਕੋਈ ਨਾ ਕੋਈ, ਬੱਚਿਆਂ ਨੂੰ ਨਹੀਂ ਪਤਾ ਵੀ ਇੱਕ ਰਾਜਨੇਤਾ ਆਇਆ, ਕੌਣ ਆਇਆ, ਉਹ ਵੈਸੇ ਕੋਈ ਬੋਲਿਆ ਕੋਈ ਸਾਡਾ ਆਇਆ ਤੇ ਸਾਨੂੰ ਕੁਝ ਦੇ ਕੇ ਜਾਏਗਾ।
ਹੂੰ। ਹੂੰ।
ਮੇਰਾ ਦਿਲ ਬਹੁਤ ਭਾਵੁਕ ਹੋਇਆ, ਲੇਕਿਨ ਮੈਂ ਉੱਥੋਂ ਦਾ ਜਿਹੜੇ ਉਹਨਾਂ ਦੀ ਕੋਈ ਦਿੱਕਤ ਪਰੇਸ਼ਾਨੀ ਸੀ, ਉਹਨਾਂ ਦੇ ਪੀਣ ਦੇ ਪਾਣੀ ਦੀ ਸਮੱਸਿਆ ਸੀ, ਉਹ ਮੈਂ ਠੀਕ ਕਰਵਾ ਕੇ ਆਇਆ, ਬਿਜਲੀ ਦੀ ਸਮੱਸਿਆ ਸੀ, ਉਹ ਠੀਕ ਕਰਵਾ ਕੇ ਆਇਆ। ਹਾਲਾਤ ਹੈ ਉਹ ਦੇਖ ਕੇ ਹੋਏ ਮੇਰਾ ਦਿਲ ਜਿਹੜਾ ਭਾਵੁਕ ਹੋ ਜਾਂਦਾ ਹੈ ਵੀ ਉਹ ਇਨਸਾਨ ਵੀ ਅੱਜ ਕੁਦਰਤੀ ਜਿਹੜੀ ਆਫਤ ਆਈ ਹੈ, ਉਹ ਜਾਨਵਰਾਂ ਦੇ ਉੱਪਰ, ਜਾਨਵਰ ਵੀ ਸਹਿਮੇ ਹੋਏ ਹੈ, ਬੱਚੇ ਸਹਿਮੇ ਹੋਏ ਹੈ, ਉਹਨਾਂ ਦੇ ਬਜ਼ੁਰਗ ਸਹਿਮੇ ਹੋਏ ਆ, ਆਖਿਰ ਉਹ ਜਾਣ ਤੇ ਜਾਣ ਕਿੱਥੇ?
ਹੂੰ। ਹੂੰ।
ਕਿਸੇ ਨੂੰ ਕੋਈ ਪਾਰਟੀਬਾਜ਼ੀ ਦਾ ਉਪ- ਨਾਂ ਨਹੀਂ ਲੈਣਾ ਚਾਹੀਦਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ। ਜਿਹੜਾ ਵੀ ਲੋਕ ਕੋਈ, ਜਿਹੜਾ ਵੀ ਕੋਈ ਪਰਿਵਾਰ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਏ, ਉਹਦੀ ਮਦਦ ਸਾਨੂੰ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਕਰਨੀ ਚਾਹੀਦੀ।
ਹੂੰ।
ਮੈਂ ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਕਹਿੰਦਾ, ਆਓ ਇਕੱਠੇ ਹੋ ਕੇ ਮਦਦ ਕਰੀਏ।
ਹੂੰ।
ਅੱਜ ਉਹ ਸਮਾਂ ਰਾਜਨੀਤੀ ਕਰਨ ਦਾ ਨਹੀਂ, ਅੱਜ ਲੋਕਾਂ ਦੀ ਸੇਵਾ ਕਰਨ ਦਾ ਹੈ, ਅੱਜ ਇਨਸਾਨੀਅਤ ਨੂੰ ਜਗਾਉਣ ਦਾ ਹੈ।